ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਇਹ ਗੁਰਦੁਆਰਾ ਸਾਹਿਬ ਪਿੰਡ ਰੌਂਤਾ ਰੌਂਤੇ ਪਿੰਡ ਦਾ ਗੁਰਦੁਆਰਾ ਸਾਹਿਬ ਆ ਤੇ ਕੀਤਾ ਕੀ ਜਾਵੇ ਇਹ ਵੀ ਹੁਣ ਨਾਨਕ ਸਰ ਦੇ ਨਾਮ ਤੇ ਬਣਿਆ ਹੋਇਆ ਵਾ ਬਾਬਾ ਹਰਪ੍ਰੀਤ ਸਿੰਘ ਕੋਈ ਹੋਏ ਆ ਆ ਦੇਖੋ ਜਗ੍ਹਾ ਬਹੁਤ ਆ ਤੇ ਇੱਥੇ ਵੀ ਹੁਣ ਅੰਦਰ ਪਾਵਨ ਸਰੂਪ ਮਹਾਰਾਜ ਦੇ ਜਿੱਥੇ ਸੋਖਾ ਅਸਣ ਕੀਤੇ ਹੋਏ ਆ ਬਹੁਤ ਬੁਰਾ ਹਾਲ ਹੈਗਾ ਉੱਥੇ ਗੁਰੂ ਸਾਹਿਬ ਦੇ ਸਰੂਪੋ ਕਾਫੀ ਸਾਰੇ ਸਰੂਪ ਜਿਹੜੇ ਆ ਉਹ ਅੰਗ ਪਾਟੇ ਵੀ ਹੈਗੇ ਆ ਵਿਰਧ ਵੀ ਹੈਗੇ ਆ ਇਸ ਸੰਬੰਧ ਦੇ ਵਿੱਚ ਅੱਜ ਜਥੇਦਾਰ ਹੋਣੀ ਪਿੰਡੋਂੋਂ ਤਾਂ ਵਿਖੇ ਆਈ ਸੀ ਨਿਹੰਗ ਸਿੰਘ ਜਥੇਬੰਦੀਆਂ ਕਾਫੀ ਸੰਗ ਆਏ ਹੋਏ ਤੇ ਇੱਥੋਂ ਦੇ ਜਿਹੜੇ ਪ੍ਰਬੰਧਕ ਆ ਉਹ ਕਹਿੰਦੇ ਵੀ ਇੱਕ ਮਾਤਾ ਜੀ ਆ ਉਹ ਇੱਥੋਂ ਅੱਜ ਕੋਈ ਭੋਗ ਸੀਗਾ ਭੋਗ ਤਾਂ ਹੋ ਕੇ ਤੇ ਚਲੇ ਗਏ ਸੀਗੇ ਤੇ ਹੁਣ ਮੇਰਾ ਖਿਆਲ ਵੀ ਉਹ ਪਤਾ ਨਹੀਂ ਕਿੱਥੋਂ ਵਾਪਸ ਆ ਰਹੇ ਆ ਤੇ ਹੁਣ ਇਸ ਵਾਰ ਮੇਰਾ ਖਿਆਲ ਵੀ ਗੁਰਦੁਆਰੇ ਦੇ ਵਿੱਚ ਆ ਗਏ ਆ ਤੇ ਉਹਨਾਂ ਨੂੰ ਵੀ ਮਿਲਦੇ ਆ ਆ ਗੱਡੀ ਦੇ ਵਿੱਚ ਜਿਹੜੇ ਇੱਥੋਂ ਦੇ ਮੁਖੀ ਆ ਇਸ ਗੱਡੀ ਦੇ ਵਿੱਚ ਆ ਰਹੇ ਆ ਆ ਤੁਸੀਂ ਦੇਖ ਸਕਦੇ ਆ ਉਹ ਗੱਡੀ ਦੇ ਵਿੱਚ ਆ ਗਿਆ ਇਹਨਾਂ ਨਾਲ ਹੁਣ ਗੱਲਬਾਤ ਕਰਦੇ ਆ ਵੀ ਅੰਦਰ ਜਿਹੜੇ ਮਾਰੇ ਸਰੂਪਾਂ ਦੀ ਬੇਅਦਬੀ ਹੋ ਰਹੀ ਆ ਉਹਦੀ ਬਾਵਤ ਕੀ ਕੀਤਾ ਜਾਵੇ ਕੋਈ ਸਾਫ ਸੁਥਾਈ ਦਾ ਕੋਈ ਧਿਆਨ ਨਹੀਂਗਾ ਮਾ ਥੱਲੇ ਆ ਜਾਓ ਅੱਡੀ ਕਿਹਦਾ ਬੋਲਣਾ ਨਹੀਂ ਜਾਂਦਾ ਮਾਕਾਲ ਬੈਠੇ ਰਹੇ ਅੱਥੇ ਮਾਕਾਲ ਬੈਠੇ ਆ ਕੇ ਗੱਲ ਕਰਦੇ ਸੱਚ ਖੰਡ ਗਏ ਆ ਪੁੱਤਰ ਮੇਰੀ ਮਾਤਾ ਮਰੀ ਪਈ ਆ ਤੇਰੇ ਬਾਬਾ ਜੀ ਸੀ ਨਾ ਸਾਡੇ ਗੁਰੂ ਸਾਹਿਬ ਕਿੰਨੇ ਪ੍ਰਚਾਰਕ ਆਏ ਆ ਗੁਰੂ ਸਾਹਿਬ ਨੂੰ ਕਿਸੇ ਨੇ ਨਹੀਂ ਜਾ ਕੇ ਦੇਖਿਆ ਇੱਥੇ ਪ੍ਰਚਾਰ ਕਰਕੇ ਮੁੜ ਗਿਆ ਤੁਹਾਨੂੰ 20 ਐਂਡ ਢੇਰੀ ਲੱਗੂ ਨੋਟਾਂ ਦੀ ਕੀ ਗੱਲ ਉਹਨਾਂ ਵੀ ਹੱਕ ਨਹੀਂ ਮੰਨਦਾ ਸਾਰਿਆਂ ਦਾ ਉੱਥੇ ਮਹਾਰਾਜ ਪੂਰੇ ਜਾ ਕੇ ਉਹ ਅੰਗ ਦੇ ਕੋਈ ੜੇ ਫਟੇ ਪਾਏ ਆ ਬਹਿ ਬੂਗਾ ਪੰਜ ਸੁਣੋ ਮੇਰੀ ਗੱਲ ਬੇਟੇ ਮੈਂ ਸੁੱਤੋਂ ਸਾਰੇ ਤੋਂ ਮਾਫੀ ਮੰਗੀ ਨਹੀਂ ਨਹੀਂ ਮਾਫੀ ਨਹੀਂ ਮੰਗਣੀ ਤੁਸੀਂ ਕਹੋ ਵੀ ਸਾਥੋਂ ਗਲਤੀ ਆ ਹੋ ਗਿਆ ਹਨਾ ਉਹ ਪ੍ਰਸ਼ਾਸਨ ਆਉਂਦਾ ਪ੍ਰਸ਼ਾਸਨ ਮੂਰੇ ਅਸੀਂ ਆਣੋ ਲੈ ਕੇ ਦੇਣਾ ਹੋ ਗਈ ਸਾਥੋਂ ਗਲਤੀ ਗਲਤੀ ਨਹੀਂ ਹੋ ਗਈ ਤੁਸੀਂ ਜਾਣ ਬੁੱਝ ਕੇ ਉਹ ਕਿੰਨਾ ਟਾਈਮ ਹੋ ਗਿਆ ਤਿੰਨ ਤਿੰਨ ਸਾਲ ਹੋ ਗਏ ਸਾਨੂੰ ਸੁਨੇਹਾ ਮਿਲਦੇ ਨੂੰ ਅਸੀਂ ਨਹੀਂ ਆਉਂਦੇ ਸੀਗੇ ਯਕਨ ਨਹੀਂ ਸਾਡੀ ਮਾਹਵਾਰਗੀ ਆ ਅੱਕ ਕੇ ਸਾਨੂੰ ਆਉਣਾ ਪਿਆ ਤੁਸੀਂ ਸਾਨੂੰ ਵੇਖ ਕੇ ਦਿੱਤਰ ਹੋ ਗਏ ਤਿੰਨ ਸਾਲ ਨਹੀਂ 1 ਸਾਲ ਹੀ ਹੋਇਆ ਬਾਬਾ ਜੀ ਅਸੀਂ ਚਾਰ ਚਾਰ ਸਰੂਪ ਇੱਥੇ ਦੇ ਕੇ ਗਏ ਆ ਚਾਰ ਤੋਂ ਪਹਿਲਾਂ ਛੱਡ ਕੇ ਇੱਥੇ ਇਹ ਬੰਦੇ ਆ ਵੀ ਨਹੀਂ ਤੁਰੇ ਫਿਰਦੇ ਹਾਂ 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 हां ਤੁਸੀਂ ਹੈ ਨਹੀਂ ਸੀਗੇ ਜਦੋਂ ਤੁਸੀਂ ਹੁਣ ਹੈਗੇ ਆ ਇੱਥੇ ਜਮਾਂ ਦੇਖ ਭਾਲੇ ਨਹੀਂ ਬੇਟੇ ਮੇਥੋਂ ਗਲਤੀ ਹੋ ਗਈ ਮੇਰੀ ਗਲਤੀ ਵੀ ਪ੍ਰਸ਼ਾਸਨ ਆਊਗਾ ਤੁਸੀਂ ਇਹ ਗੱਲ ਪ੍ਰਸ਼ਾਸਨ ਅਸੀਂ ਸਰੂਪ ਲੈ ਕੇ ਜਾਣੇ ਆ ਸਾਰੇ ਠੀਕ ਆ ਤੁਸੀਂ ਬਾਅਦ ਚ ਲੈ ਆਓ ਜਿਹੜੇ ਚੰਗੇ ਸੁਪੂਆ ਜਿਹੜੇ ਨਵੇਂ ਹੋਏ ਉਹ ਲੈ ਕੇ ਚੋਣੇ ਠੀਕ ਆ ਨਾ ਜਿਹੜੀ ਕਾਰਵਾਈ ਵੜਲੀ ਆ ਜਿਹੜੀ ਰਾਜਾ ਚਾਹਣਾ ਉਹ ਕਰਾ ਦੇਣੀ ਨਹੀਂ ਸਾਰੇ ਨਹੀਂ ਜਿਹੜੀ ਠੀਕ ਠੀਕ ਹੋਏ ਉਹ ਨਹੀਂ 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 ਮੇਰਾ ਸਾਨੂੰ ਮੇਰਾ ਸਾਰੇ ਲੈ ਜਾਣੇ ਪਤਾ ਸਾਰੇ ਲੈ ਜਾਣਾ ਪੈਣਾ ਸਾਡਾ ਸਾਡਾ ਨਹੀਂ ਨਹੀਂ ਹਰੇਕ ਗੱਲਬਾਤ ਹੋਈ ਆ ਉਹ ਕਹਿੰਦੇ ਉੱਥੇ ਸਾ ਨਾਲੇ ਤੁਹਾਨੂੰ ਸਜ਼ਾ ਲਾਉਣਗੇ ਜਿਹੜੀ ਧਰਮ ਕਾ ਨਾਲੇ ਤੁਹਾਨੂੰ ਸਰੂਪ ਦੇ ਦੇਣਗੇ ਬੱਚਾ ਹੁਣ ਜੇ ਪਰਚੇ ਜਿ ਜਾਣਾ ਅਸੀਂ ਅਸੀਂ ਇਹ ਨਹੀਂ ਕਰ ਸਕਦੇ ਆ ਵੀ ਸਰੂਪ ਆਈ ਆ ਤੇ ਗੁਰੂ ਘਰ ਲੈ ਲਾਂਗੇ ਤੁਸੀਂ ਬਾਹਰ ਸਾਡੇ ਨਾਲ ਕੰਪਰੋਮਾਈਜ਼ ਜਿਵੇਂ ਵੀ ਹੋਇਆ ਮਾਪੀ ਮੰਗਨੇ ਹੋਰ ਅਰਦਾਸ ਕਰਾ ਲਓ ਲੈ ਠੀਕ ਹੈ ਨਾ ਤੇਰੀ ਠੀਕ ਗੁਰੂ ਤੁਸੀਂ ਧਿਆਨ ਹੀ ਨਹੀਂ ਦਿੰਦੇ ਅਸੀਂ ਉਹਨੂੰ ਤਾਂ ਮੇਰੀ ਜਿਹੜੀ ਮਿੱਟੀ ਜਿਹੜੀ ਮਾਤਾ ਸਰੂਪਾਂ ਦੇ ਉੱਤੇ ਉਹ ਮੈਂ ਕਹਿੰਨੀ ਆ ਵੀ ਇੱਥੇ ਤੇਰੀ ਮਾਤਾ ਉਹ ਮੂੰਹ ਜੋ ਸ਼ਰਮ ਆਉਂਦੀ ਆ ਆਪਣੇ ਕੱਪੜੇ ਇਹ ਲੋ ਗੱਡੀ ਦੇ ਮਿੱਟੀ ਹੈ ਨਹੀਂ ਕਿਤੇ ਵੀ ਹ ਕੀ ਗੱਡੀ ਦੇ ਮਿੱਟੀ ਹੈਣੀਗੀ ਜੇ ਤੁਸੀਂ ਬੈਠੇ ਆ ਪੋਰਾ ਮਿੱਟੀ ਹੈਣੀਗੀ ਸਾਡੇ ਗੁਰੂ ਸਾਹਿਬ ਤੁਸੀਂ ਰੋਲ ਕੇ ਰੱਖਦੇ ਆ ਤੁਸੀਂ ਮੇਰੀ ਗੱਲ ਤਾਂ ਸੁਣ ਲਓ ਮੈਂ ਕਹਿੰਦਾ ਜੇ ਨਹੀਂ ਤੇ ਸੇਵਾ ਚੱਲਦੀ ਸੀ ਸੇਵਾ ਦਾ ਹੁਣ ਕੀ ਕੀ ਕਰਨੀ ਸੀ ਸੇਵਾ ਚੱਲਦੀ ਸੀ ਮੰਨਦੇ ਆ ਠੀਕ ਆ ਨਾ ਆਪਣੇ ਬਾਪੂ ਦੀ ਫੋਟੋ ਲੱਗੀ ਹੋਵੇ ਆਪਾਂ ਉਹਦੀ ਢਾਗ ਦੰਨੇ ਆ ਤੇ ਮਿੱਟੀ ਨਾ ਪੈ ਜੇ ਕੀ ਗੱਲ ਉਹ ਆਪਾਂ ਨੂੰ 10 ਜ਼ਿੰਦਗੀਆਂ ਲਾ ਕੇ 10 ਗੁਰੂ ਸਾਹਿਬ ਨੇ ਆਪਾਂ ਨੂੰ ਕੁਰਬਾਨੀ ਦੇ ਕੇ ਉਹ ਗੁਰੂ ਸਾਹਿਬ ਦਿੱਤੇ ਆ ਤੇ ਤੁਸੀਂ ਮਿੱਟੀ ਮਿੱਟੀ ਕਰੀ ਜਾਂਦੇ ਆ ਬੈਠੇ ਨਹੀਂ ਮੈਂ ਕਹਿੰਦਾ ਠੀਕ ਆ ਤੁਸੀਂ ਆਖੀਓ ਮਿੱਟੀ ਬਣਨਾ ਜਿਹੜੇ ਜ਼ਖਮੀ ਹੋਇਆ ਤੁਸੀਂ ਉਹ ਨਹੀਂ ਭੇਜਣਾ ਨਾ ਜ਼ਖ ਜੋ ਬਈ ਸੱਦਣੇ ਸੀ ਉਹ ਤੇਰੇ ਬਾਬਾ ਜੀ ਤੋਂ ਬਾਅਦ ਹੁਣ ਮੈਂ ਸੱਦਣੇ ਸੀ ਉਹ ਬਾਹਰ ਸਫਾਈ ਕਰਾ ਲਈਏ ਤੁਸੀਂ ਅੰਦਰੋਂ ਜਮਾ ਬਾਬੇ ਦੇ ਫੋਟੋ ਵੜ ਗਿਆ ਵੜ ਗਿਆ ਕਰਕੇ ਰਾਤ ਦਾ ਉਹਦਾ ਫੋਟੋ ਸਫਾਈ ਦੇ ਜਿਹੜਾ ਬੰਦਾ ਬਾਬਾ ਜੀ ਦਾ ਤਾਂ ਪੈਂਦਾ ਉੱਤੇ ਤੇ ਮਹਾਰਾਜ ਦੇ ਕੋਈ ਜਿਹੜਾ ਸਫਾਈਏ ਨਹੀਂ ਮੈਂ ਮੰਨਦੀ ਆ ਮੇਰੀ ਗਲਤੀ ਆ ਇਹ ਬਾਬਾ ਵੱਡਾ ਕੇ ਮਹਾਰਾਜ ਵੱਡਾ ਹੋ ਗਿਆ ਮਹਾਰਾਜ ਵੱਡਾ ਕੋਈ ਨਹੀਂ ਬਾਬੇ ਜਮਾ ਜਾਂ ਬਾਹਲੀ ਹੁੰਦਾ ਆ ਤੁਸੀਂ ਉੱਥੇ ਕਾਲਤਾਖ ਸਾਹਿਬ ਮੰਨਿਓ ਸਾਡੇ ਕੋਲ ਗਲਤੀ ਆ ਤੁਸੀਂ ਵੱਡੇ ਆ ਹਾਂ ਅਸੀਂ ਨਹੀਂ ਗਲਤੀ ਮਾਉਣੀ ਇਹ ਕਾਲਤਾਖ ਤੇ ਜਾ ਕੇ ਜਿਹੇਦਾਰ ਕੋਲ ਜਾਵੜੇ ਉੱਥੇ ਜੋ ਮਰਜ਼ੀ ਵਾਜੋ ਮੇਰੀ ਗੱਲ ਸੁਣੋ ਕਿ ਮਹਾਰਾਜ ਉਹ ਰੱਖ ਨਹੀਂ ਮਾਤਾ ਜੀ ਅਸੀਂ ਇਹ ਕੰਮ ਅਸੀਂ ਮੇਰੀ ਗੱਲ ਸੁਣੋ ਤੁਹਾਨੂੰ ਸਰੂਪ ਮਿਲ ਜਾਣਗੇ ਬਿਲਕੁਲ ਜੇ ਚਾਰ ਲਿਓ ਪੰਜ ਲਿਓ ਛੇ ਲਿਓ ਪਰ ਕਾਲ ਤੱਕ ਸਾਹਬ ਤੇ ਬੇਇਜ਼ਤੀ ਕਰਕੇ ਅਦਾਤ ਕਰਕੇ ਤੁਹਾਨੂੰ ਜਿਹੜੀ ਸਵਾ ਸਜ਼ਾ ਮਿਲੂਗੀ ਨਾ ਉਹ ਭੁਗਤ ਕੇ ਫੇਰ ਆਉਣੇ ਆ ਇਹ ਮਾਰੀ ਮੁੱਟੀ ਗੱਲ ਨਹੀਂ ਕਿ ਨਹੀਂ ਮੇਰੇ ਬੇਆਬੀ ਦਾ ਪਰਚਾ ਹੋ ਜਾਣਾ ਪਰਚਾ ਤੁਹਾਡੇ ਪਰਚਾ ਹੋਣ ਤੇ ਛੱਡ ਜਾਂਦੇ ਆ ਦੇਖ ਲਓ ਹਾਂ ਨਹੀਂ ਜਿਹੜੀ ਠੀਕ ਥੀ ਹਾਂ ਹਾਂ ਉਹ ਠੀਕ ਛੱਡ ਜੇ ਨੇ ਪਰਚਾ ਬਿਆਰਮੀ ਦਾ ਹੁੰਦਾ ਨੇ ਅੰਗ ਫਟੇ ਆ ਉਹ ਵੇਖ ਲੋ ਜੇ ਕਰਾਉਣਾ ਦਾ ਕਰਾ ਦਿੰਨੇ ਆ ਨਹੀਂ ਉੱਥੇ ਸਜਾ ਕੰਨੀ ਕਾਲ ਤੱਕ ਸਹਰਦਾਸ ਹੋਣੀ ਆ ਭਾਂਡੇ ਚਾਹੂ ਮਾਰ ਕੇ ਝੂਠੇ ਉੱਥੇ ਰੱਖਣੇ ਆ ਹੋਰ ਕਿੱਡੀ ਕੀ ਸਜਾ ਬਣੀ ਕੋਈ ਨਹੀਂ ਹੁਣ ਤੁਸੀਂ ਕਿਰਪਾ ਕਰ ਦਿਓ ਬਾਬਾ ਜੀ ਕੋਸ ਕੰਮ ਖਲਾ ਇਹ ਤਾਂ ਕੋਈ ਗੱਲ ਨਹੀਂ ਬਾਬਾ ਸਾਡੇ ਦਾ ਬਸ ਨਹੀਂ ਤੁਸੀਂ ਮਾਤਾ ਬਜ਼ੁਰਗ ਆ ਇਹਨੂੰ ਕੋਈ ਨਹੀਂ ਬੋਲਣਾ ਇਹ ਮਹਾਰਾਜ ਦਾ ਮਸਲਾ ਹੁਣ ਬਜ਼ੁਰਗ ਹੋ ਗਈ ਪੈਨ ਤੂੰ ਹੀ ਕਹਿੰਦਾ ਸੀ ਫਰਮਾਈ ਹੈਣੀ ਆ ਹੈਣੀ ਉਹ ਹੈਣੀ ਹੁਣ ਤੂੰ ਪਹਿਲਾਂ ਇੱਥੇ ਬੋਲਿਆ ਸੁਣਾਈ ਹੈ ਇੱਥੇ ਹਾਂ ਤੂੰ ਤੂੰ ਆ ਕੇ ਹਣ ਮਾਰਾ ਸੁਣਾਈ ਨਹੀਂ ਮੈਂ ਤਾਂ ਆਖਿਆ ਸੀ ਮੈਂ ਪਾਸੇ ਜਾ ਬਾਬਾ ਤੇਰੇ ਵਿੱਚ ਆਉਣ ਦਾ ਹੱਕ ਨਹੀਂ ਬਣਦਾਗਾ ਪਾਸੇ ਦੇ ਬਾਰੇ ਕਰ ਦੂਜੇ ਪਾਸੇ ਹੋ ਗਿਆ ਕੀ ਕਿਹਾ ਸੀ ਮੈਂ ਯਾਰ ਤੂੰ ਤੂੰ ਆ ਕੇ ਮੈਂ ਕਿਹਾ ਸੀ ਵੀ ਇੱਥੇ ਉਹ ਮਾਤਾ ਦਾ ਨਹੀਂ ਕਿ ਕੁਸ਼ੂਰ ਤੂੰ ਪਹਿਲਾਂ ਤੇ ਭਾਈ ਇਹੀ ਮਾਰ ਕੇ ਦੋ ਬੋਲੀਆਂ ਗੱਲ ਹੋਣੀ ਚਾਹਤ ਨਹੀਂ ਜੈਜਾ ਹੁਣ ਮਾਰ ਖਲਾ ਮੋਰੀ ਹੈਗਾ ਜਿਹੜੀ ਮਾਤਾ ਨਹੀਂ ਇੰਨੀ ਜੋਗੀ ਬਹੁਤ ਅੱਛੀ ਆ ਮਾਤਾ ਜੋਗੀ ਦੱਸ ਕੇ ਮਾਤਾ ਪੈਸੇ ਸੰਭਾਲ ਲੈਂਦੀ ਆ ਮਾਤਾ ਨਹੀਂ ਮਾਇਆ ਸੰਭਾਲ ਲੈਂਦੀ ਆ ਮਾਤਾ ਮੈਂ ਨਾ ਫਿਰ ਸੇਵਾ ਦਾ ਬੋਝ ਕਿਹੜਾ ਸੀਗਾ ਛੋਟੇ ਜਿਹੜੇ ਇੱਥੇ ਬੜੀ ਗੱਲ ਚੱਲੀ ਸੀ ਤੁਸੀਂ ਕਮਾਈ ਇਹਦਾ ਤੇਰੇ ਕੰਮ ਇੱਥੇ ਇਹੀ ਸਾਰੇ ਦੱਸ ਕੇ ਗਏ ਸਰ